ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਭਾਰਤ ਵਿੱਚ ਖੇਤੀਬਾੜੀ ਕਿਹੜੇ-ਕਿਹੜੇ ਇਲਾਕਿਆਂ ਵਿੱਚ ਹੁੰਦੀ ਹੈ। ਭਾਰਤ ਵਿੱਚ ਖੇਤੀਬਾੜੀ ਜੰਮੂ ਕਸ਼ਮੀਰ, ਲਦਾਖ, ਲੋਹਗੜ੍ਹ ਵਿੱਚ ਹੁੰਦੇ ਨੇ ਸੇਬ। ਪੰਜਾਬ, ਹਰਿਆਣਾ, ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਵਿੱਚ ਹੁੰਦੇ, ਸਰ ਜੀ, ਇੱਕ ਮਿੰਟ ਜੀ ਯਾਰ। ਪੰਜਾਬ, ਹਰਿਆਣਾ, ਮੱਧ ਪ੍ਰਦੇਸ਼ ਵਿੱਚ ਉਗਾਈ ਜਾਂਦੀ ਹੈ ਕਣਕ। ਗੁਜਰਾਤ ਤੇ ਮਹਾਰਾਸ਼ਟਰ ਵਿੱਚ ਸਰ੍ਹੋਂ ਉਗਾਈ ਜਾਂਦੀ ਹੈ ਜੀ। ਕਪਾਹ ਗੁਜਰਾਤ ਵਿੱਚ ਉਗਾਈ ਜਾਂਦੀ ਹੈ ਤੇ ਦਾਲਾਂ ਕਰਨਾਟਕ, ਕੇਰਲਾ, ਤਾਮਿਲਨਾਡੂ ਵਿੱਚ ਦਾਲਾਂ ਉਗਾਈਆਂ ਜਾਂਦੀਆਂ ਨੇ। ਪਟਨਾ ਬਿਹਾਰ, ਪੱਛਮੀ ਬੰਗਾਲ, ਰਾਂਚੀ ਵਿੱਚ ਚੌਲ ਉਗਾਏ ਜਾਂਦੇ ਨੇ। ਇੱਥੇ ਗੰਨਾ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚ ਗੰਨਾ ਉਗਾਏ ਜਾ ਰਹੇ ਨੇ।
Good morning to all. My name is Asha. I read in 9th class. My friend name is Ramanpreet Kaur and Sukhpreet. ਅੱਜ ਮੈਂ ਤੁਹਾਨੂੰ 10 ਗੁਰੂ ਸਾਹਿਬਾਨਾਂ ਦੇ ਬਾਰੇ ਜਾਣਕਾਰੀ ਦੇਣਾ ਚਾਹੁੰਦੀ ਹਾਂ। ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਮੋਢੀ ਰਹੇ ਹਨ। ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਤੇ ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ, ਸੱਤਵੇਂ ਗੁਰੂ ਸ੍ਰੀ ਗੁਰੂ ਹਰਰਾਏ ਜੀ, ਅੱਠਵੇਂ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ। 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨ।
My dear friend, good morning. My name is Rajji Devi. My friend name Amandeep and Khushpreet. ਅੱਜ ਮੈਂ ਤੁਹਾਨੂੰ 1947 ਤੋਂ ਪਹਿਲਾਂ ਪੰਜਾਬ ਦੇ ਦਰੇ ਤੇ ਨਦੀਆਂ ਬਾਰੇ ਜਾਣਕਾਰੀ ਦੇਵਾਂਗੀ, ਜਿਸ ਵਿੱਚ ਸੱਤ ਨਦੀਆਂ ਵਹਿੰਦੀਆਂ ਸਨ: ਸਿੰਧ ਨਦੀ, ਜਿਹਲਮ ਨਦੀ, ਚਨਾਬ ਨਦੀ, ਰਾਵੀ ਨਦੀ, ਬਿਆਸ ਨਦੀ ਤੇ ਸਤਲੁਜ ਨਦੀ। ਤੇ ਇਸ ਵਿੱਚ ਜਿਹੜੇ ਦਰੇ ਸਨ ਪਹਾੜਾਂ ਵਿੱਚ, ਬੋਲਾਨ ਦਰਾ, ਗੋਮਲ ਦਰਾ, ਟੋਚੀ ਦਰਾ, ਖੈਬਰ ਦਰਾ। ਖੈਬਰ ਦਰਾ ਸਭ ਤੋਂ ਪ੍ਰਸਿੱਧ ਦਰਾ ਸੀਗਾ, ਜਿਸ ਰਾਹੀਂ ਬਾਹਰੇ ਹਮਲਾਵਰ ਸੀਗੇ ਜਿਹੜੇ ਭਾਰਤ ਵਿੱਚ ਪ੍ਰਵੇਸ਼ ਕਰਦੇ ਸਨ। ਆਹ ਸਭ ਤੋਂ ਪ੍ਰਸਿੱਧ ਦਰਾ ਸੀਗਾ। Thank
ਜੀ। ਇਹ ਜਵਾਲਾਮੁਖੀ ਦੀ ਲਾਵਾ ਬਾਹਰ ਆ ਰਹੀ ਹੈ। ਧਰਤੀ ਦੇ ਅੰਦਰੂਨੀ ਗਰਮੀ ਕਰਕੇ ਬਾਹਰ ਆਂਦਾ ਹੁੰਦਾ ਹੈ।
My name is Adardeep Singh, my friend name is Harshdeep Singh. ਅਸੀਂ ਅੱਜ ਭਾਰਤ ਦੇ ਨਕਸ਼ੇ ਤੇ ਉਹਨਾਂ ਦੀਆਂ ਰਾਜਧਾਨੀਆਂ ਬਾਰੇ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ, ਜਿਸ ਦੀਆਂ ਰਾਜਧਾਨੀਆਂ ਲਿਖੀਆਂ ਹੋਈਆਂ ਹਨ, ਜਿਵੇਂ ਅਮਰਾਵਤੀ ਆਂਧਰਾ ਪ੍ਰਦੇਸ਼ ਦੀ ਰਾਜਧਾਨੀ ਹੈ, ਈਟਾਨਗਰ ਅਰੁਣਾਚਲ ਪ੍ਰਦੇਸ਼ ਦੀ ਰਾਜਧਾਨੀ ਹੈ, ਦਿਸਪੁਰ ਆਸਾਮ ਦੀ ਰਾਜਧਾਨੀ ਹੈ ਅਤੇ ਪਟਨਾ ਬਿਹਾਰ ਦੀ ਰਾਜਧਾਨੀ ਹੈ। ਇਸ ਤਰ੍ਹਾਂ ਹੀ ਅੱਠ ਕੇਂਦਰ ਸ਼ਾਸਿਤ ਪ੍ਰਦੇਸ਼ ਹਨ, ਜਿਵੇਂ ਪੋਰਟ ਬਲੇਅਰ, ਨਵੀਂ ਦਿੱਲੀ, ਲੇਹ, ਕਰਤਵੀ, ਸ਼੍ਰੀਨਗਰ ਅਤੇ ਪੁਡੂਚੇਰੀ।
To all, my name is Gursewak Singh. I read in 8th class. ਅੱਜ ਮੈਂ ਤੁਹਾਨੂੰ ਜਲ ਚੱਕਰ ਦੇ ਬਾਰੇ ਦੱਸਣ ਜਾ ਰਿਹਾ ਹਾਂ। ਜਦੋਂ ਸੂਰਜ ਦੀਆਂ ਕਿਰਨਾਂ ਸਮੁੰਦਰ ਤੇ ਪੈਂਦੀਆਂ ਹਨ ਤਾਂ ਸਮੁੰਦਰ ਦਾ ਪਾਣੀ ਭਾਫ ਬਣ ਕੇ ਉੱਪਰ ਉੱਠਦਾ ਹੈ। ਇਹ ਪਾਣੀ ਉੱਪਰ ਜਾ ਕੇ ਬੱਦਲਾਂ ਦਾ ਰੂਪ ਧਾਰਨ ਕਰ ਲੈਂਦਾ ਹੈ। ਇਹ ਬੱਦਲ ਇੱਕ ਦੂਜੇ ਨਾਲ ਟਕਰਾਉਂਦੇ ਹਨ ਤਾਂ ਬਾਰਿਸ਼ ਹੁੰਦੀ ਹੈ। ਇਹ ਪਾਣੀ ਨਦੀਆਂ ਦੁਆਰਾ ਸਮੁੰਦਰਾਂ ਤੱਕ ਲੈ ਕੇ ਜਾਇਆ ਜਾਂਦਾ ਹੈ। ਇਸ ਤਰ੍ਹਾਂ ਹੀ ਫਿਰ ਸਮੁੰਦਰ ਦਾ ਪਾਣੀ ਭਾਫ ਬਣ ਕੇ ਉੱਪਰ ਜਾਂਦਾ ਹੈ। ਇਸ ਤਰ੍ਹਾਂ ਹੀ ਜਲ ਚੱਕਰ ਚੱਲਦਾ ਰਹਿੰਦਾ ਹੈ। Thank you.
ਬਹੁਤ ਹੀ ਸਤਿਕਾਰਯੋਗ ਮੁੱਖ ਅਧਿਆਪਕ ਅਤੇ ਅਧਿਆਪਕਾਂ ਅਤੇ ਮੇਰੇ ਪਿਆਰੇ ਭੈਣ ਭਰਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਜੈਸਮੀਨ ਹੈ ਅਤੇ ਮੇਰੇ ਫਰੈਂਡ ਜੋਤੀ ਹਨ। ਮੇਰਾ ਅੱਜ ਦਾ ਵਿਸ਼ਾ ਭਾਰਤ ਦੇ ਧਰਾਤਲ ਵਰਗੀਕਰਨ। ਭਾਰਤ ਦੇ ਧਰਾਤਲ ਵਰਗੀਕਰਨ ਦੇ ਆਧਾਰ ਤੇ ਭਾਰਤ ਨੂੰ ਪੰਜ ਹਿੱਸਿਆਂ ਵਿੱਚ ਵੰਡਿਆ ਗਿਆ ਹੈ: ਵਿਸ਼ਾਲ ਪਰਬਤ, ਵਿਸ਼ਾਲ ਉੱਤਰੀ ਮੈਦਾਨ ਅਤੇ ਪੂਰਬੀ ਅਤੇ ਪੱਛਮੀ ਘਾਟ। ਇਸ ਪਾਸੇ ਲਕਸ਼ਦੀਪ ਸਮੂਹ ਹੈ ਅਤੇ ਅੰਡੇਮਾਨ ਨਿਕੋਬਾਰ ਹੈ। ਵਿਸ਼ਾਲ ਪਰਬਤ 'ਚ ਦਾ ਹਿਮਾਲਿਆ ਰੇਂਜ ਹੈ ਅਤੇ ਪੂਰਬੀ ਘਾਟ ਵਿੱਚ ਵੈਸਟਰਨ ਘਾਟ ਹੈ ਅਤੇ ਉੱਤਰੀ ਮੈਦਾਨ 'ਚ ਦਾ ਨਾਰਥ ਪਲੈਟੋ।
ਪ੍ਰਿੰਸੀਪਲ ਅਤੇ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਪ੍ਰਿੰਸਦੀਪ ਸਿੰਘ ਹੈ। ਮੈਂ 10ਵੀਂ ਜਮਾਤ ਦਾ ਵਿਦਿਆਰਥੀ ਹਾਂ। ਅੱਜ ਅਸੀਂ ਤੁਹਾਨੂੰ ਊਰਜਾ ਦੇ ਗੈਰ ਰਵਾਇਤੀ ਸਰੋਤਾਂ ਬਾਰੇ ਜਾਣਕਾਰੀ ਦੇਵਾਂਗੇ। ਇਸ ਵਿੱਚ ਸ਼ਾਮਲ ਹਨ ਪਵਨ ਬਿਜਲੀ, ਸੂਰਜੀ ਊਰਜਾ ਅਤੇ ਪਵਨ ਊਰਜਾ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸੂਰਜੀ ਊਰਜਾ ਬਾਰੇ ਜਾਣਕਾਰੀ ਦੇਵਾਂਗੇ। ਧਰਤੀ ਦੀ ਸਤ੍ਹਾ ਉੱਤੇ ਊਰਜਾ ਦਾ ਸਭ ਤੋਂ ਮਹੱਤਵਪੂਰਨ ਸੋਮਾ ਸੂਰਜ ਹੈ। ਭਾਰਤ ਉਸ਼ਣ ਖੰਡੀ ਦੇਸ਼ ਹੋਣ ਕਾਰਨ ਇੱਥੇ ਸੂਰਜੀ ਊਰਜਾ ਦਾ ਅਥਾਹ ਭੰਡਾਰ ਮਿਲਿਆ ਹੈ।
ਪਵਨ ਊਰਜਾ ਬਾਰੇ ਜਾਣਕਾਰੀ ਦੇਵਾਂਗਾ। ਪਵਨ ਊਰਜਾ ਗੈਰ ਰਵਾਇਤੀ ਊਰਜਾ ਦਾ ਮਹੱਤਵਪੂਰਨ ਸਰੋਤ ਹੈ। ਇਹ ਹਵਾ ਤੋਂ ਤਿਆਰ ਕੀਤੀ ਜਾਂਦੀ ਹੈ ਅਤੇ ਇਸ ਨੂੰ ਸਟੋਰ ਕਰਕੇ ਫਿਰ ਇਸ ਨਾਲ ਕੱਪੜੇ ਧੋਏ ਜਾਂਦੇ ਹਨ ਅਤੇ ਖਾਣਾ ਬਣਾਇਆ ਜਾਂਦਾ ਹੈ ਔਰ ਬਿਜਲੀ ਆਦਿ ਦੀ ਵਰਤੋਂ ਕੀਤੀ ਜਾਂਦੀ ਹੈ।
ਮੁੱਖ ਅਧਿਆਪਕ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਰਕਾਰੀ ਹਾਈ ਸਕੂਲ ਨਵਾਂ ਗਾਉਂ ਵਿਖੇ SST ਮੇਲਾ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੀ ਗਤੀਵਿਧੀ ਦਾ ਨਾਮ ਹੈ ਕੇਂਦਰੀ ਰਾਜਨੀਤਿਕ ਦਲ ਅਤੇ ਖੇਤਰੀ ਰਾਜਨੀਤਿਕ ਦਲ। ਇਸ ਵਿੱਚ ਸਾਡੇ ਵਿੱਚ ਕੇਂਦਰ ਦੀਆਂ, ਸੈਂਟਰ ਦੀਆਂ ਵੱਖ-ਵੱਖ ਪਾਰਟੀਆਂ ਹਨ, ਜਿਵੇਂ ਕਿ ਆਮ ਆਦਮੀ ਪਾਰਟੀ, ਬਹੁਜਨ ਸਮਾਜ ਪਾਰਟੀ, ਕਾਂਗਰਸ ਪਾਰਟੀ ਅਤੇ ਭਾਜਪਾ ਪਾਰਟੀ। ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਨਾਮ ਹੈ ਅਰਵਿੰਦ ਕੇਜਰੀਵਾਲ, ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਦਾ ਨਾਮ ਹੈ ਮਾਇਆਵਤੀ ਜੀ, ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਨਾਮ ਹੈ ਅਰਜੁਨ ਖਰੜੇ ਅਤੇ ਭਾਜਪਾ ਪਾਰਟੀ ਦੇ ਪ੍ਰਧਾਨ ਦਾ ਨਾਮ ਹੈ JP Nadda ਜੀ। ਇਸੇ ਤਰ੍ਹਾਂ ਜਿਵੇਂ ਕਿ ਆਪਣਾ ਪੰਜਾਬ ਇੱਕ ਰਾਜ ਖੇਤਰ ਹੈ, ਇਸੇ ਤਰ੍ਹਾਂ ਖੇਤਰੀ ਰਾਜਨੀਤਿਕ ਦਲ ਹੁੰਦੇ ਹਨ।
ਜਿਵੇਂ ਸਾਡੇ ਖੇਤਰੀ ਰਾਜਨੀਤਿਕ ਦਲ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਨਾਮ ਹੈ ਸੁਖਬੀਰ ਸਿੰਘ ਬਾਦਲ ਜੀ। Thank you ਜੀ।
Morning to all. My name is Usha. My friend name is Manpreet Kaur. ਅੱਜ ਅਸੀਂ ਤੁਹਾਨੂੰ ਗਲੋਬ ਬਾਰੇ ਦੱਸਣਾ ਚਾਹੁੰਦੇ ਹਾਂ। ਗਲੋਬ ਕੀ ਹੈ? ਗਲੋਬ ਸਾਡੀ ਧਰਤੀ ਹੈ, ਜੋ ਕਿ ਪੂਰੀ ਤਰ੍ਹਾਂ ਗੋਲ ਹੈ। ਇਸ ਵਿੱਚ ਸੱਤ ਮਹਾਦੀਪ ਅਤੇ ਚਾਰ ਮਹਾਸਾਗਰ ਹਨ, ਜੋ ਕਿ ਇਸ ਵਿੱਚ ਦਿਖਾਇਆ ਗਿਆ ਹੈ। ਇਹ ਅਸ਼ਾਂਤ ਰੇਖਾਵਾਂ ਹਨ ਅਤੇ ਇਹ ਦੇਸ਼ਾਂਤ ਰੇਖਾਵਾਂ ਹਨ। ਇਹ ਪੱਛਮ ਤੋਂ ਪੂਰਬ ਵੱਲ ਘੁੰਮਦੀ ਹੈ। ਇਹ ਉੱਤਰੀ ਧਰੁਵ ਹੈ ਅਤੇ ਇਹ ਦੱਖਣੀ ਧਰੁਵ ਹੈ। ਇਹ 66.5 ਡਿਗਰੀ ਤੇ ਝੁਕੀ ਹੋਈ ਹੈ। Thank you.
ਬਹੁਤ ਹੀ ਸਤਿਕਾਰਯੋਗ ਮੁੱਖ ਅਧਿਆਪਕ, ਅਧਿਆਪਕ ਸਾਹਿਬਾਨ ਅਤੇ ਮੇਰੇ ਪਿਆਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਜੋਤੀ ਹੈ, ਮੈਂ 10ਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ SST ਦੇ ਮਾਡਲ ਬਾਰੇ, ਪਾਣੀ ਦੇ ਸੋਮੇ ਬਾਰੇ ਸਮਝਾਉਣ ਜਾ ਰਹੀ ਹਾਂ, ਜਿਸ ਤੋਂ ਭਾਵ ਕਿ ਸਾਨੂੰ ਪਾਣੀ ਕਿੱਥੋਂ ਕਿੱਥੋਂ ਪ੍ਰਾਪਤ ਹੋ ਸਕਦਾ ਹੈ, ਜਿਵੇਂ ਕਿ ਝੀਲ, ਨਦੀ, ਸਮੁੰਦਰ, ਖੂਹ ਤੇ ਸਮੁੰਦਰ। ਸਮੁੰਦਰਾਂ ਦਾ ਪਾਣੀ ਖਾਰਾ ਹੁੰਦਾ ਹੈ, ਲੋਕ ਇਹ ਅੱਜ ਕੱਲ੍ਹ ਨਹੀਂ ਪੀਂਦੇ। ਨਦੀ ਦਾ ਪਾਣੀ ਵਧੀਆ ਤੇ ਸਵਸਥ ਹੁੰਦਾ ਹੈ, ਲੋਕ ਇਹ ਪੀਂਦੇ ਹਨ। ਝੀਲਾਂ ਤੋਂ ਵੀ ਪਾਣੀ ਪੀਂਦੇ ਹਨ। ਖੂਹ ਅਜੋਕੇ ਸਮੇਂ ਵਿੱਚ ਨਹੀਂ ਹੈਗਾ, ਇਹ ਰਾਜਸਥਾਨ ਵਿੱਚ ਹੀ ਦੇਖਣ ਨੂੰ ਮਿਲਦਾ ਹੈ। ਜਿਵੇਂ ਮੀਂਹ ਤੋਂ ਵੀ ਸਾਨੂੰ ਪਾਣੀ ਪ੍ਰਾਪਤ ਹੋ ਸਕਦਾ ਹੈ। Thank you.
My name is Timra. I read in 8th class. My friend name is Prince. ਅੱਜ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਹ ਰੁੱਖਾਂ ਤੋਂ ਸਾਨੂੰ ਕੀ ਕੀ ਪ੍ਰਾਪਤ ਹੁੰਦਾ ਹੈ। ਸਾਨੂੰ ਰੁੱਖ ਤੋਂ ਲੱਕੜੀਆਂ ਪ੍ਰਾਪਤ ਹੁੰਦੀਆਂ ਹਨ, ਪੱਤੇ ਪ੍ਰਾਪਤ ਹੁੰਦੇ ਹਨ, ਸਬਜ਼ੀਆਂ, ਇਹ ਰਬੜ ਜੋ ਫੈਕਟਰੀ ਵਿੱਚ ਤਿਆਰ ਹੁੰਦੇ ਹਨ, ਪੇਪਰ, ਇਹ ਤੇਲ, ਕੋਟਨ, ਦਾਲਾਂ ਤੇ ਮੈਡੀਸਨ। Thank you.
ਅਧਿਆਪਕ ਤੇ ਅਧਿਆਪਕ ਸਾਹਿਬਾਨ ਤੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਨਵਜੋਤ ਕੌਰ ਹੈ। ਮੈਂ 9ਵੀਂ ਜਮਾਤ ਦੀ ਵਿਦਿਆਰਥਣ ਹਾਂ। ਮੇਰੇ ਸਹੇਲੀਆਂ ਦਾ ਨਾਮ ਅਨਮੋਲਪ੍ਰੀਤ ਕੌਰ, ਅਮਨਜੋਤ ਕੌਰ, ਰਮਨਦੀਪ ਕੌਰ, ਪ੍ਰਭਜੋਤ ਕੌਰ। ਅਸੀਂ ਅੱਜ ਤੁਹਾਡੇ ਸਾਹਮਣੇ ਮੌਲਿਕ ਅਧਿਕਾਰ ਬਾਰੇ ਕੁਝ ਜਾਣਕਾਰੀ ਦੇਵਾਂਗੇ। ਮੌਲਿਕ ਅਧਿਕਾਰ ਉਹ ਹੁੰਦਾ ਹੈ ਜਿਸ ਵਿੱਚ ਭਾਰਤ ਦੇ ਨਾਗਰਿਕ ਨੂੰ ਜਨਮ ਤੋਂ ਹੀ ਮਿਲਣ ਵਾਲੇ ਅਧਿਕਾਰ ਨੂੰ ਮੌਲਿਕ ਅਧਿਕਾਰ ਕਿਹਾ ਜਾਂਦਾ ਹੈ। ਇਹ 6 ਪ੍ਰਕਾਰ ਦੇ ਹੁੰਦੇ ਹਨ: ਸਮਾਨਤਾ ਦਾ ਅਧਿਕਾਰ, ਆਜ਼ਾਦੀ ਦਾ ਅਧਿਕਾਰ, ਸ਼ੋਸ਼ਣ ਦੇ ਵਿਰੁੱਧ ਅਧਿਕਾਰ, ਧਾਰਮਿਕ ਸੁਤੰਤਰਤਾ ਅਧਿਕਾਰ, ਵਿੱਦਿਅਕ ਅਤੇ ਸੱਭਿਆਚਾਰਕ ਅਧਿਕਾਰ, ਸੰਵਿਧਾਨ ਉਪਚਾਰਾਂ ਦਾ ਅਧਿਕਾਰ। ਸਮਾਨਤਾ ਦਾ ਅਧਿਕਾਰ ਉਹ ਹੁੰਦਾ ਹੈ ਜਿਸ ਵਿੱਚ ਹਰ ਇੱਕ ਵਿਅਕਤੀ ਨੂੰ ਸਮਾਨ ਮਿਲੇ। ਆਜ਼ਾਦੀ ਦਾ ਅਧਿਕਾਰ ਉਹ ਹੁੰਦਾ ਹੈ ਜਿਸ ਵਿੱਚ ਸਾਨੂੰ ਕਿਤੇ ਵੀ ਆਉਣ ਜਾਂ ਜਾਣ ਦਾ ਅਧਿਕਾਰ ਮਿਲੇ। ਸ਼ੋਸ਼ਣ ਵਿਰੁੱਧ ਇਹ ਹੁੰਦਾ ਹੈ ਜਿਸ ਵਿੱਚ ਸਾਡਾ ਕੋਈ ਵੀ ਸ਼ੋਸ਼ਣ ਨਹੀਂ ਕਰ ਸਕਦਾ। ਧਾਰਮਿਕ ਸੁਤੰਤਰਤਾ ਅਧਿਕਾਰ ਉਹ ਹੁੰਦਾ ਹੈ ਜਿਸ ਵਿੱਚ ਅਸੀਂ ਕਿਸੇ ਵੀ ਧਰਮ ਨੂੰ ਅਪਣਾ ਸਕਦੇ ਹਾਂ। ਵਿੱਦਿਅਕ ਦਾ ਅਧਿਕਾਰ, ਸੱਭਿਆਚਾਰ ਦਾ ਅਧਿਕਾਰ ਉਹ ਹੁੰਦਾ ਹੈ ਜਿਸ ਵਿੱਚ 6 ਤੋਂ 14 ਸਾਲ ਦੇ ਬੱਚਿਆਂ ਨੂੰ ਮੁਫਤ ਸਿੱਖਿਆ ਪ੍ਰਦਾਨ ਕੀਤੀ ਜਾਂਦੀ ਹੈ। ਜੇਕਰ ਇਹ ਪੰਜੇ ਅਧਿਕਾਰਾਂ ਦਾ ਸ਼ੋਸ਼ਣ ਬਣ ਰਿਹਾ ਹੈ ਤਾਂ ਅਸੀਂ ਛੇਵੇਂ ਅਧਿਕਾਰ ਸੱਭਿਆਚਾਰ ਸੰਵਿਧਾਨ ਸੰਚਾਰਾਂ ਦਾ ਅਧਿਕਾਰ 'ਚ ਜਾ ਕੇ ਇਸ ਦੀ ਸੁਰੱਖਿਆ ਕਰ ਸਕਦੇ ਹਾਂ। ਧੰਨਵਾਦ।